ਸਰਦੀਆਂ 'ਚ ਥੈਰੇਪੀ ਕਰਾਉਣ ਉਹ।
ਮੈਨੂੰ ਠੀਕ ਹੈ ਬਹੁਤ। ਮੈਨੂੰ ਮਤਲਬ ਗੱਲਾਂ ਤੇ ਇੱਧਰ ਉੱਧਰ ਵੀ ਪਾਉਂਦੇ ਸੀ ਵੀ ਕਿਸੇ ਤਰ੍ਹਾਂ ਵੀ ਮੈਨੂੰ ਦੱਸਣ ਵੀ ਮੈਨੂੰ ਥੋੜਾ ਫਰਕ, ਕੁਛ ਫਰਕ ਨਹੀਂ ਹੋਣਾ, ਜਦੀ ਭਰ ਗਈ।
ਹੂੰ।
ਉਹ ਮੈਂ ਕਿਹਾ ਕਸਾਈ ਆ ਗਏ, ਫਿਰ ਮੁੜ ਕੇ ਮੈਂ ਹੀ ਦੇ ਦੇਣਾ। ਮੈਂ ਇੱਕ ਨੇ ਅੱਜ ਮੈਨੂੰ ਠੀਕ ਮਾੜੀ ਜਿਹੀ ਕਰ ਦੇਣਾ, ਦੂਜੇ ਨੇ ਇੱਧਰ ਨੂੰ ਖਿੱਚ ਖੁੱਚ ਕਰ ਜਾਣਾ, ਫਿਰ ਮੈਨੂੰ ਉਹੀ ਹਾਲ। ਅਜੇ ਥੋੜਾ ਜਿਹਾ ਟੇਢਾ ਨਹੀਂ ਆਇਆ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਂ ਨਰਿੰਦਰ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਹਾਂ, ਫਤਿਹਪੁਰ।
ਹਾਂਜੀ, ਕੀ ਦਿੱਕਤ ਤੁਹਾਨੂੰ, ਕੀ ਤਕਲੀਫ ਸੀ?
ਤਕਲੀਫ ਮੈਨੂੰ ਬੁਖਾਰ ਹੀ ਜੀ ਚੜਿਆ ਸੀਗਾ ਜੁਲਾਈ ਤੋਂ, ਮੈਂ ਉਹ ਕੀ ਆ, ਦੋ ਹਜ਼ਾਰ ਤੇਈ ਤੋਂ ਤੇਈ ਤੋਂ ਬੁਖਾਰ ਚੜ੍ਹਿਆ ਸੀਗਾ।
ਦੋ ਹਜ਼ਾਰ ਤੇਈ।
ਉਸ ਤੋਂ ਬਾਅਦ ਮੈਂ ਇਲਾਜ ਬਹੁਤ ਜਾਣੀ ਕਿ ਜ਼ਿਆਦਾ ਕਰਾਇਆ। ਕਾਕੇ ਨੇ ਵੀ ਆਪਣੇ ਆਪ ਕੀਤਾ ਵੀ, ਉਹ ਵੀ ਮਤਲਬ ਡਾਕਟਰ ਹੀ ਆ, ਅਤੇ ਉਹਦੇ ਕੋਲ ਵੀ ਕੋਈ ਫਰਕ ਨਹੀਂ ਪਿਆ। ਫਿਰ ਉਹਨੇ ਦੋ ਬੰਦੇ ਹੋਰ ਲਿਆਂਦੇ ਮਾਲਿਸ਼ ਕਰਨ ਵਾਸਤੇ ਵੀ ਅਤੇ ਉਹ ਦੂਸਰੇ ਐਕਸਰਸਾਈਜ਼ ਕਰਾਉਣ ਵਾਸਤੇ ਵੀ, ਅਤੇ ਉਹਨਾਂ ਨਾਲ ਵੀ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ। ਫਿਰ ਹਾਰ ਕੇ ਮੈਂ ਕਿਹਾ, ਕਾਕਾ ਤੂੰ, ਮੈਂ ਕਿਹਾ ਰਹਿਣ ਹੀ ਦੇ, ਜਿੱਦਾਂ ਮੈਂ ਹੈਗੀ ਹਾਂ ਮੈਨੂੰ ਉੱਦਾਂ ਦੀ ਤੂੰ ਰਹਿਣ ਦੇ। ਤਾਂ ਨਹੀਂ, ਫਿਰ ਇਹਨਾਂ ਦਾ ਸਾਨੂੰ ਫਿਰ ਦੱਸਿਆ ਚਰਨਦਾਸ ਦਾ, ਹਰਿਆਣੇ ਰਹਿੰਦੇ ਆ। ਉਸ ਤੋਂ ਬਾਅਦ ਵੀ ਮੈਂ ਇਲਾਜ ਤਾਂ ਮੇਰਾ ਚੱਲਦਾ ਹੀ ਰਿਹਾ ਸੀ ਵੈਸੇ,
ਹਾਂਜੀ।
ਇਲਾਜ ਤਾਂ ਮੇਰਾ ਚੱਲਦਾ ਹੀ ਰਿਹਾ ਸੀ ਵੈਸੇ। ਮੈਂ ਫਿਰ ਵਿੱਚ ਉਹਨਾਂ ਨੂੰ ਦਵਾਈ ਕਾਕਾ ਲਿਆ ਕੇ ਦੇਈ ਜਾਂਦਾ ਸੀ। ਫਿਰ ਇਹਨਾਂ ਦਾ ਸਾਨੂੰ ਪਤਾ ਲੱਗਿਆ ਵੀ ਇਹ ਹਰਿਆਣੇ ਰਹਿੰਦੇ ਆ, ਸਾਨੂੰ ਕਿਸੇ ਤੋਂ ਪਤਾ ਲੱਗਿਆ। ਜਿੱਦਾਂ ਜਿੱਦਾਂ ਪਤਾ ਲੱਗਿਆ, ਉੱਦਾਂ ਹੀ ਅਸੀਂ ਇਹਨਾਂ ਨੂੰ ਦੱਸਿਆ। ਇਹ ਉਦੋਂ ਤੋਂ ਫਿਰ ਮੇਰਾ ਮਤਲਬ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਛੇਵੇਂ ਦਿਨ ਇਹਨਾਂ ਨੇ ਜੀ ਤੇ ਦਵਾਈ ਜਿਹੜੀ ਦਿੱਤੀ ਆ, ਜਾਂ ਕੇ ਮੈਨੂੰ ਦੇਖਿਆ ਸੁਣਿਆ ਇਹਨਾਂ ਨੇ, ਉਹਦੇ ਨਾਲ ਮਤਲਬ ਮੈਂ ਖੜ੍ਹ ਗਈ। ਮਤਲਬ ਛੇਵੇਂ ਦਿਨ ਮੈਨੂੰ ਬਿਲਕੁਲ ਪੈਰਾਂ 'ਤੇ ਖੜ੍ਹੀ ਕਰ ਦਿੱਤਾ। ਫਿਰ ਉਸ ਤੋਂ ਬਾਅਦ ਮੇਰੀ ਦਵਾਈ ਇਹਨਾਂ ਕੋਲੋਂ ਚੱਲਦੀ ਆ, ਹਾਲੇ ਤੱਕ ਵੀ ਚੱਲੀ ਜਾਂਦੀ ਆ। ਮਤਲਬ ਟੀਕੇ ਲਾਏ ਇਹਨਾਂ ਨੇ ਮੇਰੇ, ਬਹੁਤ ਟੀਕੇ ਲਾਏ ਆ, ਦਵਾਈ ਵੀ ਦਿੱਤੀ ਆ, ਬਹੁਤ ਸੋਹਣਾ ਇਲਾਜ ਮੇਰਾ ਚੱਲਿਆ।
ਹੁਣ ਤੁਹਾਨੂੰ ਕਿੰਨਾ ਕੁ ਲੱਗਦਾ, ਕਿੰਨੇ ਕੁ ਸਹੀ ਤੁਸੀਂ?
ਅਤੇ ਸਿਹਤ
ਸਿਹਤ ਹੁਣ ਕਿੱਦਾਂ ਲੱਗਦੀ, ਕਿੱਦਾਂ ਆਪਣੇ ਪੈਰਾਂ 'ਤੇ ਚੱਲਦੇ ਆ?
ਨਹੀਂ ਨਹੀਂ, ਮੈਂ ਹੁਣ ਬਿਲਕੁਲ ਤਕਰੀਬਨ ਠੀਕ ਹਾਂ। ਬਸ ਮੈਨੂੰ ਖਾਲੀ ਇੱਕ ਇਹੀ ਜਿਹੜੀ ਪ੍ਰੋਬਲਮ ਆ ਨਾ, ਹੋਰ ਨਹੀਂ ਹੈ। ਉਹ ਫਿਰ ਮੈਂ ਹੁਣ ਇੱਦਾਂ ਮਤਲਬ ਆਪਣੇ ਆਪ ਹੀ ਉੱਠ ਕੇ ਬੈਠ ਜਾਂਦੀ, ਨਹੀਂ ਤਾਂ ਕਹਿਣਾ ਉਂਗਲੀ ਫੜੋ ਮੇਰੇ, ਮੈਨੂੰ ਉਠਾਲ ਦਿਓ, ਬਿਠਾ ਦਿਓ। ਇਹਨਾਂ ਨੇ ਵੀ ਮੈਨੂੰ, ਡਾਕਟਰ ਸਾਹਿਬ ਨੇ ਵੀ ਕਈ ਵਾਰੀ ਆਣ ਕੇ ਫੜ ਕੇ ਇੱਦਾਂ ਹੀ ਮੈਨੂੰ ਉਠਾ ਲਿਆ, ਅੰਦਰ ਨੂੰ ਲੈ ਕੇ ਆਉਣਾ। ਜੇ ਮੈਂ ਧੁੱਪ 'ਚ ਬਾਹਰ ਬੈਠੀ ਹੋਣਾ ਤਾਂ ਅੰਦਰ ਨੂੰ ਲੈ ਕੇ ਆਉਣਾ। ਆਪਣੇ ਆਪ ਮੈਂ ਬਿਲਕੁਲ ਹੀ ਨਹੀਂ ਸੀ ਉੱਠ ਫਿਰ ਸਕਦੀ। ਬਹੁਤ ਸੋਹਣਾ, ਬਹੁਤ ਚੰਗੀ ਸੀ। ਮਤਲਬ ਮੈਂ ਇਹਨਾਂ ਨੇ ਮਤਲਬ ਹਿਫਾਜ਼ਤ ਕੀਤੀ ਹੈਗੀ ਆ। ਹਾਂਜੀ, ਮੈਂ ਕਈਆਂ ਦੇ ਵਿੱਚ ਇੱਥੇ ਦੱਸਿਆ ਵੀ ਆ, ਉਹਨਾਂ ਨੇ ਵੀ ਮਤਲਬ ਥੋੜ੍ਹਾ ਬਹੁਤਾ ਇਹਨਾਂ ਕੋਲੋਂ ਆਪਣਾ ਇਲਾਜ ਕਰਵਾਇਆ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਸੈਣੀ।
ਹਾਂਜੀ।
ਇਹ ਮੇਰੇ ਸਾਸੂ ਮਾਂ ਆ।
ਹਾਂਜੀ।
ਤੇ ਇਹਨਾਂ ਨੂੰ ਪਿਛਲੇ ਜੁਲਾਈ 'ਚ ਬੁਖਾਰ ਹੋ ਗਿਆ ਸੀ। ਉਸ ਤੋਂ ਬਾਅਦ ਬਹੁਤ ਵੀਕ ਹੋ ਗਏ, ਚੱਲ ਫਿਰ ਨਹੀਂ ਸੀ ਸਕਦੇ। ਮੰਜੇ 'ਤੇ ਹੀ ਸਾਰੀ ਸਰਦੀ ਇਹਨਾਂ ਨੇ ਮੰਜੇ 'ਤੇ ਕੱਢੀ ਹੈ। ਉਸ ਤੋਂ ਬਾਅਦ ਇਹ ਡਾਕਟਰ ਚਾਂਦ ਕਿਸੇ ਨੇ ਦੱਸਿਆ ਤੇ ਫਿਰ ਇਹਨਾਂ ਕੋਲ ਅਸੀਂ ਇਹਨਾਂ ਨੂੰ ਬੁਲਾਇਆ ਘਰ।
ਤੇ ਹਫਤੇ ਦੇ ਵਿੱਚ ਇਹਨਾਂ ਨੇ ਬਸ ਖੜੇ ਹੋਣ ਜੋਗੇ ਕਰ ਦਿੱਤਾ ਇਹਨਾਂ ਨੂੰ, ਤੇ ਹੁਣ ਬਿਲਕੁਲ ਠੀਕ ਆ, ਨੱਬੇ ਪਰਸੈਂਟ ਮਤਲਬ ਠੀਕ ਆ ਹੁਣ। ਮਾੜੀ ਮੋਟੀ ਕੋਈ ਪ੍ਰੋਬਲਮ ਆ ਬਸ।
ਜਦੋਂ ਜਾਂ ਇਲਾਜ ਤੋਂ ਪਹਿਲਾਂ ਕਿੱਦਾਂ ਮੰਜੇ ਤੇ ਰਹਿੰਦੇ ਕਿੱਦਾਂ?
ਮੰਜੇ ਤੇ ਹੀ ਰਹੇ, ਪੂਰੀ ਸਰਦੀ ਮੰਜੇ ਤੇ ਕੱਟੀ ਇਹਨਾਂ ਨੇ ਪੂਰੀ।
ਅੱਛਾ ਜੀ।
ਹਾਂਜੀ, ਪੂਰੀ ਸਰਦੀ ਮੰਜੇ ਤੇ, ਮੈਂ ਹੀ ਉਠਾਉਣਾ, ਬਿਠਾਉਣਾ, ਲਿਟਾਉਣਾ, ਸਾਰਾ ਕੰਮ ਆਪਣਾ ਹੀ ਬਸ। ਹਿੱਲ ਹੀ ਨਹੀਂ ਸੀ ਸਕਦੇ, ਪਾਸਾ ਵੀ ਦਵਾਉਣਾ ਫੜ ਕੇ ਬਸ।
ਉਹ ਹੁਣ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਲਾਜ ਕੀਤਾ ਤਕਰੀਬਨ,
ਹਾਂਜੀ, ਇਹਨਾਂ ਨੇ ਇਲਾਜ ਕੀਤਾ, ਉਸ ਤੋਂ ਬਾਅਦ ਬਸ ਦਸ ਕੁ ਦਿਨ ਬਾਅਦ ਹੀ ਬਸ ਠੀਕ ਹੋਣੇ ਸ਼ੁਰੂ ਹੋ ਗਏ ਸੀ। ਹਾਂਜੀ, ਆਪੇ ਪਾਸਾ ਲੈ ਲੈਂਦੇ ਸੀ, ਉੱਠ ਜਾਂਦੇ ਆ, ਬੈਠ ਜਾਂਦੇ ਆ, ਆਪੇ ਟੋਇਲਟ ਜਾ ਆਉਂਦੇ ਆ, ਸਾਰੇ ਕੰਮ ਆਪ ਕਰਦੇ ਆ।
ਹੁਣ ਇਹ ਸਾਰਾ ਕੁਛ ਆਪਣੇ ਪੈਰੀਂ ਕਰਦੇ ਆ?
ਹਾਂਜੀ।
ਅੱਛਾ, ਮਤਲਬ ਇਲਾਜ ਤੁਹਾਡਾ ਵਧੀਆ ਤਰੀਕੇ ਨਾਲ।
ਹਾਂਜੀ, ਇਲਾਜ ਵਧੀਆ ਹੋਇਆ। ਪਹਿਲਾਂ ਵੀ ਦਿਖਾਇਆ ਬਹੁਤ, ਪਰ ਇਲਾਜ ਇਹਨਾਂ ਦਾ ਠੀਕ ਨਹੀਂ ਬੈਠਾ ਕੋਈ ਵੀ।
ਹਾਂਜੀ ਹਾਂਜੀ।
ਥੈਰੇਪੀਆਂ ਬਹੁਤ ਕਰਾਈਆਂ, ਪਰ ਨਹੀਂ ਫਰਕ ਨਹੀਂ ਪਿਆ। ਪਰ ਇਹ ਡਾਕਟਰ ਚਾਂਦ ਜਿਹੜੇ ਹਰਿਆਣੇ ਇਹਨਾਂ ਦੀ ਸ਼ੋਪ ਆ, ਤੇ ਇਹਨਾਂ ਤੋਂ ਹੀ ਫਰਕ ਪਿਆ ਹੁਣ। ਅਜੇ ਤੱਕ ਵੀ ਆ ਜਾਂਦੇ ਆ ਦਸ ਪੰਦਰਾਂ ਦਿਨ ਬਾਅਦ ਦੇਖਣ ਇਹਨਾਂ ਨੂੰ, ਚੈੱਕਅਪ ਕਰਨ ਵੀ ਠੀਕ ਆ ਬਿਲਕੁਲ।